ਯੋ ਕਹਿ ਕੈ ਇਹ ਭਾਤ ਕਹਿਓ, ਚਲੀਐ ਉਠ ਕੈ ਬਲ ਸੰਕ ਨਾ ਆਨੋ। ਇਸ ਤਰ੍ਹਾਂ ਕਹਿ ਕੇ ਫਿਰ ਇੰਜ ਕਿਹਾ, ਹੇ ਬੱਲੀਏ, ਉੱਠ ਕੇ ਚੱਲ ਅਤੇ ਮਨ ਵਿੱਚ ਕੋਈ ਸ਼ੰਕਾ ਨਾ ਲਿਆ। ਤੋਹੀ ਸੋ ਹੇਤ ਘਨੋ ਹਰ ਕੋ, ਤਿਹ ਤੇ ਤੁਮ ਹੂੰ ਕਹਿਓ ਸਾਚ ਹੀ ਜਾਨੋ। ਸ਼੍ਰੀ ਕ੍ਰਿਸ਼ਨ ਦਾ ਤੇਰੇ ਨਾਲ ਹੀ ਘਨੇਰਾ ਪ੍ਰੇਮ ਹੈ, ਇਸ ਲਈ ਤੂੰ ਮੇਰਾ ਕਿਹਾ ਸੱਚ ਹੀ ਜਾਣ। ਪਾਇਨ ਤੋਰੇ ਪਰੋ ਲਲਣਾ, ਹਠ ਦੂਰ ਕਰੋ ਕਬ ਹੂੰ ਫੁਨ ਮਾਨੋ। ਹੇ ਪਿਆਰੀ, ਮੈਂ ਤੇਰੇ ਪੈਰੀ ਪੈਂਦੀ ਹਾਂ, ਹਠ ਨੂੰ ਦੂਰ ਕਰ ਦੇ ਅਤੇ ਕਦੇ ਤਾਂ ਮੇਰਾ ਕਿਹਾ ਮੰਨ ਲੈ। ਤਾਂ ਤੇ ਨਿਸੰਕ ਚਲੋ ਤਜ ਸੰਕ, ਕਿਦੋ ਹਰ ਕੀ ਵਾਹ ਪ੍ਰੀਤ ਪਛਾਨੋ। ਇਸ ਲਈ ਨਿਸੰਗ ਹੋ ਕੇ ਚੱਲ, ਸੰਗ ਨੂੰ ਛੱਡ ਦੇ ਅਤੇ ਕਿਸੇ ਤਰ੍ਹਾਂ ਸ਼੍ਰੀ ਕ੍ਰਿਸ਼ਨ ਦੀ ਉਸ ਪ੍ਰੀਤ ਨੂੰ ਪਛਾਣ। ਕੁੰਜਨ ਮੈਂ ਸਖੀ ਰਾਸ ਸਮੈ, ਹਰ ਖੇਲ ਕਰੇ ਤੁਮ ਸੋ ਬਨ ਮੈਂ। ਹੇ ਸਖੀ, ਕੁੰਜ ਗਲੀਆਂ ਵਿੱਚ ਰਾਸ ਦੇ ਵੇਲੇ ਸ਼੍ਰੀ ਕ੍ਰਿਸ਼ਨ ਤੇਰੇ ਨਾਲ ਬਨ ਵਿੱਚ ਖੇਡਾਂ ਕਰਦਾ ਸੀ। ਜਿਤਨੋ ਉਨਕੋ ਹਿਤ ਹੈ ਤੋਹਿ ਮੋ, ਤਿਹ ਤੇ ਨਹੀਂ ਆਦਿਕ ਹੈ ਉਨ ਮੈਂ। ਜਿਤਨਾ ਉਸ ਕ੍ਰਿਸ਼ਨ ਦਾ ਤੇਰੇ ਵਿੱਚ ਹਿੱਤ ਹੈ, ਉਸ ਤੋਂ ਅੱਧਾ ਵੀ ਉਹਨਾਂ ਹੋਰਨਾਂ ਗੋਪੀਆਂ ਵਿੱਚ ਨਹੀਂ ਹੈ। ਮੁਰਝਾਏ ਗਏ ਬਿਨ ਤੈ ਹਰ ਜੂ, ਨਹਿ ਖੇਲਤ ਹੈ ਪੁਨ ਗੁਆਰਨ ਮੈਂ। ਤੇਰੇ ਬਿਨਾਂ ਕ੍ਰਿਸ਼ਨ ਜੀ ਮੁਰਝਾ ਗਏ ਹਨ ਅਤੇ ਫਿਰ ਗੋਪੀਆਂ ਵਿੱਚ ਆ ਕੇ ਖੇਡਦੇ ਨਹੀਂ ਹਨ। ਤੈ ਤੇ ਸੁਨ ਬੇਗ ਨਿਸੰਕ ਚਲੋ, ਕਰ ਕੈ ਸੁਧ ਪੈ ਬਨ ਕੀ ਮਨ ਮੈਂ। ਇਸ ਕਰਕੇ ਹੇ ਸਖੀ ਸੁਣ, ਮਨ ਵਿੱਚ ਬਣ ਦੀ ਲੀਲਾ ਦਾ ਧਿਆਨ ਧਰ ਕੇ ਅਤੇ ਨਿਸੰਗ ਹੋ ਕੇ ਜਲਦੀ ਚੱਲ। ਸਿਆਮ ਬੁਲਾਵਤ ਹੈ ਚਲੀਐ, ਬਲ ਪੈ ਮਨ ਮੈਂ ਨਾ ਕਛੂ ਹਠ ਕੀਜੈ। ਹੇ ਬਲੀਏ, ਸ਼੍ਰੀ ਕ੍ਰਿਸ਼ਨ ਬੁਲਾਉਂਦਾ ਹੈ, ਇਸ ਲਈ ਮਨ ਵਿੱਚ ਕੁਝ ਵੀ ਹਠ ਨਾ ਕਰ ਅਤੇ ਚੱਲ। ਬੈਠ ਰਹੀ ਕਰ ਮਾਨ ਘਨੋ, ਕਛ ਔਰਨ ਹੂੰ ਕੋ ਕਹਿਓ ਸੁਨ ਲੀਜੈ। ਬਹੁਤ ਅਧਿਕ ਰੋਸਾ ਕਰਕੇ ਬੈਠ ਰਹੀ ਹੈ, ਹੋਰਨਾਂ ਦਾ ਵੀ ਕਿਹਾ ਕੁਝ ਸੁਣ ਲਈਦਾ ਹੈ। ਤਾਂ ਤੇ ਹੋ ਬਾਤ ਕਰੋ ਤੁਮ ਸੋ, ਇਹ ਤੇ ਨਾ ਕਛੂ ਤੁਮਰੋ ਕਹਿਓ ਛੀਜੈ। ਇਸ ਵਾਸਤੇ ਮੈਂ ਤੇਰੇ ਨਾਲ ਗੱਲ ਕਰਦੀ ਹਾਂ ਅਤੇ ਕਹਿੰਦੀ ਹਾਂ ਕਿ ਇਸ ਵਿੱਚ ਤੇਰਾ ਕੁਝ ਵੀ ਨਹੀਂ ਵਿਗੜਨਾ। ਨੈਕ ਨਿਹਾਰ ਕਹਿਓ ਹਮ ਔਰ, ਸਭੈ ਤਜ ਮਾਨ ਅਬੈ ਹਸ ਦੀਜੈ। ਸਖੀ ਨੇ ਫਿਰ ਕਿਹਾ, ਮੇਰੇ ਵੱਲ ਜਰਾ ਵੇਖ ਅਤੇ ਸਾਰਾ ਰੋਸਾ ਛੱਡ ਕੇ ਹੁਣ ਹੱਸ ਦੇ।
ਰਾਧੇ ਬਾਚ ਦੂਤੀ ਸੋ। ਰਾਧਾ ਨੇ ਦੂਤੀ ਨੂੰ ਕਿਹਾ, ਸਵਈਆ ਮੈਂ ਨਾ ਹਸੋ ਹਰ ਪਾਸ ਚਲੋ, ਨਹੀਂ ਜੋ ਤੋਹਿ ਸੀ ਸਖੀ ਕੋਟਕ ਆਵੈ। ਮੈਂ ਨਹੀਂ ਹੱਸਾਂਗੀ ਅਤੇ ਨਾ ਹੀ ਕ੍ਰਿਸ਼ਨ ਪਾਸ ਚੱਲਾਂਗੀ, ਜੇਕਰ ਤੇਰੇ ਵਰਗੀਆਂ ਕਰੋੜਾਂ ਸਖੀਆਂ ਆ ਜਾਣ। ਆਏ ਉਪਾਵ ਅਨੇਕ ਕਰੈ, ਅਰ ਪਾਇਨ ਉਪਰ ਸੀਸ ਨਿਆਵੈ। ਆ ਕੇ ਉਹ ਅਨੇਕਾਂ ਤਰ੍ਹਾਂ ਦੇ ਯਤਨ ਕਰਨ ਅਤੇ ਪੈਰਾਂ ਉੱਤੇ ਸਿਰ ਝੁਕਾਉਣ। ਮੈਂ ਕਬਹੂ ਨਹੀਂ ਜਾਉ ਤਹਾਂ, ਤੋਹ ਸੀ ਕਹੈ ਕੋਟਕ ਬਾਤ ਬਣਾਵੈ। ਮੈਂ ਉੱਥੇ ਕਦੇ ਵੀ ਨਹੀਂ ਜਾਵਾਂਗੀ, ਤੇਰੇ ਵਰਗੀਆਂ ਭਾਵੇਂ ਕਰੋੜਾਂ ਗੱਲਾਂ ਬਣਾਉਣ। ਔਰ ਕੀ ਕੌਣ ਗਨੈ ਗਨਤੀ, ਬਲ ਆਪਨ ਕਾਨੈ ਜੋ ਸੀਸ ਝੁਕਾਵੈ। ਹੋਰਾਂ ਦੇ ਬਲ ਦੀ ਤਾਂ ਕੀ ਗਿਣਤੀ ਕਰੀਏ, ਜੇ ਆਪ ਵੀ ਸ਼੍ਰੀ ਕ੍ਰਿਸ਼ਨ ਸਿਰ ਝੁਕਾਉਣ ਫਿਰ ਵੀ ਨਹੀਂ ਜਾਵਾਂਗੀ। ਪ੍ਰਤੀ ਉੱਤਰ ਬਾਚ। ਪ੍ਰਤੀ ਉੱਤਰ ਵਿੱਚ ਕਿਹਾ, ਸਵਈਆ ਜੋ ਇਨ ਐਸੀ ਕਹੀ ਬਤੀਆ, ਤਬ ਹੀ ਉਹ ਗਵਾਰਨ ਯੋ ਕਹਿਓ ਹੋਰੀ। ਜਦ ਉਸ ਰਾਧਾ ਨੇ ਇਸ ਤਰ੍ਹਾਂ ਗੱਲ ਕਹੀ, ਤਦ ਉਸ ਗੋਪੀ ਦੂਤੀ ਨੇ ਇੰਜ ਕਿਹਾ, ਜੋ ਹਮ ਬਾਤ ਕਹੀ ਚਲੀਐ, ਤੂੰ ਕਹੈ ਹਮ ਸਿਆਮ ਸੋ ਪ੍ਰੀਤ ਹੀ ਛੋਰੀ। ਨੀ ਜੇ ਮੈਂ ਚੱਲਣ ਦੀ ਗੱਲ ਕਹਿੰਦੀ ਹਾਂ ਤਾਂ ਕਹਿੰਦੀ ਹਾਂ ਕਿ ਮੈਂ ਸ਼੍ਰੀ ਕ੍ਰਿਸ਼ਨ ਨਾਲ ਪ੍ਰੀਤ ਕਰਨੀ ਹੀ ਛੱਡੀ ਹੈ। ਸਿਆਮ ਸੋ ਮਾਈ ਕਹਾਂ ਕਹੀਐ, ਇਹ ਸਾਥ ਕਰੇ ਹਿਤ ਵਾ ਬਰ ਜੋਰੀ। ਹੇ ਮਾਂ, ਕ੍ਰਿਸ਼ਨ ਨੂੰ ਕੀ ਕਹੀਏ ਜੋ ਇਸ ਨਾਲ ਬੱਦੋ ਬੱਦੀ ਪ੍ਰੇਮ ਕਰੀ ਜਾਂਦਾ ਹੈ। ਭੇਜਤ ਹੈ ਹਮਕੋ ਇਹ ਪੈ, ਇਹ ਸੀ ਤਿਹ ਕੇ ਪਹਿ ਗਵਾਰਨ ਥੋਰੀ। ਇਸ ਕੋਲ ਮਨਾਉਣ ਲਈ ਸਾਨੂੰ ਭੇਜਦਾ ਹੈ, ਇਸ ਵਰਗੀਆਂ ਗੋਪੀਆਂ ਉਸ ਪਾਸ ਥੋੜੀਆਂ ਹਨ। ਭੇਜਤ ਹੈ ਇਹ ਪੈ ਹਮਕੋ, ਇਹ ਗਵਾਰਨ ਰੂਪ ਕੋ ਮਾਨ ਕਰੈ। ਇਸ ਪਾਸ ਸਾਨੂੰ ਭੇਜਦਾ ਹੈ ਅਤੇ ਇਹ ਗੋਪੀ ਰਾਧਾ ਰੂਪ ਦਾ ਮਾਣ ਕਰ ਰਹੀ ਹੈ। ਇਹ ਜਾਣਤ ਵੈ ਘਟ ਹੈ ਹਮ ਤੇ, ਤਹ ਤੇ ਹਠ ਬਾਦ ਰਹੀ ਨਾ ਟਰੈ। ਇਹ ਜਾਣਦੀ ਹੈ ਕਿ ਉਹ ਗੋਪੀਆਂ ਸੁੰਦਰਤਾ ਵਿੱਚ ਮੇਰੇ ਨਾਲੋਂ ਘੱਟ ਹਨ, ਇਸ ਲਈ ਹੱਠ ਬੰਨੀ ਬੈਠੀ ਅਤੇ ਟਲਦੀ ਨਹੀਂ ਹੈ। ਕਬ ਸਿਆਮ ਪਿਖੋ ਇਹ ਗਵਾਰਨ ਕੀ, ਮਤ ਸਿਆਮ ਕੇ ਕੋਪ ਤੇ ਪੈ ਨਾ ਡਰੈ। ਕਵੀ ਸ਼ਿਆਮ ਕਹਿੰਦੇ ਹਨ, ਇਸ ਗੋਪੀ ਦੀ ਅਕਲ ਵੇਖੋ ਜੋ ਸ਼੍ਰੀ ਕ੍ਰਿਸ਼ਨ ਦੇ ਕ੍ਰੋਧ ਤੋਂ ਬਿਲਕੁਲ ਨਹੀਂ ਡਰਦੀ। ਤਹ ਤੇ ਬਲ ਜਾਓ ਕਹਾਂ ਕਹੀਐ, ਤਿਹ ਲਿਆਵੋ ਯੋ ਮੁਖ ਤੇ ਉਚਰੈ। ਉਸ ਕ੍ਰਿਸ਼ਨ ਤੋਂ ਕੁਰਬਾਨ ਜਾਈਏ, ਉਸ ਨੂੰ ਕੀ ਆਖੀਏ ਜੋ ਇਹ ਕਹਿੰਦਾ ਹੈ, ਉਸ ਨੂੰ ਲਿਆਓ। ਸਿਆਮ ਕਰੈ ਸਖੀ ਔਰ ਸੋ ਪ੍ਰੀਤ, ਤਬੈ ਇਹ ਗਵਾਰਨ ਭੂਲ ਪਛਾਨੈ।
ਜੇ ਕ੍ਰਿਸ਼ਨ ਕਿਸੇ ਹੋਰ ਸਖੀ ਨਾਲ ਪ੍ਰੇਮ ਕਰ ਲਵੇ ਤਦ ਹੀ ਇਹ ਗੋਪੀ ਰਾਧਾ ਆਪਣੀ ਭੁੱਲ ਪਛਾਣੇਗੀ। ਵਾ ਕੇ ਕੀਏ ਬਿਨ ਰੀ ਸਜਣੀ, ਸੋ ਰਹੀ ਕਹਿ ਕੈ ਸੋ ਕਹਿਓ ਨਹੀਂ ਮਾਨੈ। ਹੇ ਸਜਣੀ, ਉਸ ਦੇ ਦੂਜੀ ਨਾਲ ਪ੍ਰੇਮ ਕੀਤੇ ਬਿਨਾਂ ਹੀ ਇਹ ਐਵੇਂ ਕਹਿ ਰਹੀ ਹੈ ਅਤੇ ਕਹੇ ਨੂੰ ਨਹੀਂ ਮੰਨਦੀ। ਯਾ ਕੋ ਵਿਸਾਰ ਡਰੈ ਮਨ ਤੇ, ਤਬ ਹੀ ਇਹ ਮਾਨਹਿ ਕੋ ਫਲ ਜਾਣੈ। ਜੇ ਸ਼੍ਰੀ ਕ੍ਰਿਸ਼ਨ ਇਸ ਨੂੰ ਮਨ ਤੋਂ ਵਿਸਾਰ ਦੇਵੇ ਤਦ ਹੀ ਮਾਣ ਦੇ ਫਲ ਨੂੰ ਜਾਣੇਗੀ। ਅੰਤ ਖਿਸਾਏ ਘਣੀ ਅਕੁਲਾਏ, ਕਹਿਓ ਤਬ ਹੀ ਇਹ ਮਾਨੈ ਤੋ ਮਾਨੈ। ਅੰਤ ਵਿੱਚ ਖਿਝ ਕੇ ਅਤੇ ਬਹੁਤ ਵਿਆਕੁਲ ਹੋ ਕੇ ਕਿਹਾ ਕਿ ਇਹ ਕਿਹਾ ਮੰਨੇ ਤਾਂ ਮੰਨੇ, ਨਹੀਂ ਤਾਂ ਹੋਰ ਕੋਈ ਉਪਾਅ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।